Pulaangh ਤੇ ਤੁਹਾਡਾ ਸਵਾਗਤ ਹੈ। ਅੱਜ ਕਈ ਘਟਨਾਵਾਂ ਨੇ ਜਿਹੜੀਆਂ ਘਟਨਾਵਾਂ ਸਮਾਜ ਦੇ ਵਿੱਚ ਕੋਈ ਬਹੁਤ ਜ਼ਿਆਦਾ ਵਧੀਆ ਮੈਸੇਜ ਨਹੀਂ ਦੇ ਰਹੀਆਂ, ਬਲਕਿ ਝੰਜੋੜਨ ਵਾਲੀਆਂ ਨੇ। ਇੱਕ ਅੰਮ੍ਰਿਤਸਰ ਦੇ ਵਿੱਚ ਵਾਪਰੀ ਘਟਨਾ, ਜਿਹੜੀ ਡਾਕਟਰ ਬੀ ਆਰ ਅੰਬੇਦਕਰ ਉਹਨਾਂ ਦਾ ਜਿਹੜਾ ਬੁੱਤ ਹੈ, ਉਹਨੂੰ ਨੁਕਸਾਨ ਪਹੁੰਚਾਉਣ ਦੀ ਕਿਸੇ ਨੌਜਵਾਨ ਨੇ ਕੋਸ਼ਿਸ਼ ਕੀਤੀ। ਰੌਲਾ ਕੇਵਲ ਇੰਨਾ ਹੀ ਨਹੀਂ ਹੈ, ਉਦੋਂ ਬਾਅਦ ਇੱਕ ਭੜਕਾਹਟ ਪੈਦਾ ਹੁੰਦੀ ਹੈ, ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਜਾਂਦਾ ਹੈ। ਮਾਮਲਾ ਕੇਵਲ ਇੰਨਾ ਨਹੀਂ, ਇਹਦੇ ਪਿਛਲੀ ਜ਼ਹਿਨੀਅਤ ਦਾ ਹੈ। ਖਾਸ ਤੌਰ ਤੇ ਦਿਨ ਕਿਹੜਾ ਚੁਣਿਆ ਗਿਆ, ਕਿਉਂ ਚੁਣਿਆ ਗਿਆ, ਜਾਂ ਉੱਤੇ ਜੋ ਰਿਐਕਸ਼ਨ ਹੁੰਦੇ ਨੇ ਉਹ ਕਿਸ ਲੈਵਲ ਦੇ ਹੁੰਦੇ ਨੇ, ਔਰ ਜਿੰਨੀ ਚਾਕ ਚੌਬੰਦ ਸਿਕਿਉਰਿਟੀ ਕਹਿੰਦੇ ਆ ਇਹੋ ਜਿਹੀ, ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਇੰਪੋਰਟੈਂਟ ਥਾਵਾਂ ਦੇ ਉੱਤੇ, ਤੇ ਉਹ ਕੀ ਕਰਦੀ ਸੀ, ਕਈ ਮਾਮਲੇ ਇਹਦੇ ਨਾਲ ਜੁੜੇ ਹੋਏ ਨੇ। ਦੂਸਰਾ ਮਾਮਲਾ, ਡੋਨਲਡ ਟਰੰਪ ਅਮਰੀਕਾ ਦੇ ਸੰਤਾਲੀਵੇਂ ਰਾਸ਼ਟਰਪਤੀ, ਜਦੋਂ ਤੋਂ ਉਹ ਸਹੁੰ ਚੱਕ ਲੈਂਦੇ ਨੇ ਉਸ ਦਿਨ ਤੋਂ ਲੈ ਕੇ ਲਗਾਤਾਰ ਕੁਝ ਫੈਸਲੇ ਲਾਗੂ ਹੋ ਰਹੇ ਨੇ। ਇੱਕ ਫੈਸਲਾ ਸਭ ਤੋਂ ਬੜਾ ਜਿਹੜਾ ਲਾਗੂ ਹੋ ਰਿਹਾ, ਜਿਹੜਾ ਇੱਕ ਸੌ ਅਠਵੰਜਾ ਦੇਸ਼ਾਂ ਨੂੰ ਪ੍ਰਭਾਵਿਤ ਕਰੇਗਾ, ਭਾਰਤ ਵੀ ਉਹਨਾਂ ਦੇ ਵਿੱਚ ਸ਼ਾਮਲ ਹੈ। ਉਹ ਇਹ ਹੈ ਕਿ ਜਿੰਨੀ ਵੀ ਵਿਦੇਸ਼ੀ ਸਹਾਇਤਾ ਅਮਰੀਕਾ ਵੱਖ-ਵੱਖ ਦੇਸ਼ਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਦੇ ਰਿਹਾ ਸੀ, ਉਹ ਤੁਰੰਤ ਰੋਕ ਦਿੱਤੀ ਗਈ ਹੈ। ਇਹਦਾ ਕੀ ਅਸਰ ਪਊਗਾ, ਜਾਂ ਉਹ ਪੈਸਾ ਕਿੱਥੇ ਵਰਤਿਆ ਜਾਂਦਾ ਸੀ ਸਧਾਰਨ ਲੋਕਾਂ ਲਈ, ਕਿੱਥੇ ਕਿੱਥੇ, ਮਤਲਬ ਉਹਨਾਂ ਦੇ ਕਿਤੇ ਖੁਰਾਕ ਦਾ ਮਾਮਲਾ ਹੋਊਗਾ, ਕਿਤੇ ਹੋਰ ਸਹਾਇਤਾ ਦਾ, ਕਿਤੇ ਐਜੂਕੇਸ਼ਨ ਦਾ, ਕਿਤੇ ਕਿਤੇ, ਤੇ ਉਹਨਾਂ ਦਾ ਅਸਰ ਕਿਵੇਂ ਪਊਗਾ ਤੁਰੰਤ। ਕੀ ਕੋਈ ਦੇਸ਼ ਇਹ ਵੀ ਕਰ ਸਕਦਾ ਕਿ ਤੁਰੰਤ ਜਾਂਦਾ ਫਲੋਰ ਰੋਕਦੇ, ਮੁੜ ਕੇ ਅਸਰ ਦਾ ਕੋਈ ਅੰਦਾਜ਼ਾ ਹੀ ਨਾ ਲਾਵੇ ਕਿ ਅਸਰ ਕੀ ਪੈਣਾ? ਕੀ ਉਹ ਟਾਈਮਿੰਗ ਦੀ ਗੱਲ ਨਹੀਂ ਹੁੰਦੀ ਕਿ ਇੰਨਾ ਟਾਈਮ ਦਿੱਤਾ, ਇਹਦਾ ਅਰੇਂਜਮੈਂਟ ਕਰ ਲਓ ਤੁਸੀਂ, ਉਸ ਤੋਂ ਬਾਅਦ ਤਾਂ ਕਿ ਅਸੀਂ ਤੁਹਾਡਾ ਇਹ ਰੋਕ ਦਿਆਂਗੇ? ਇਹਦੇ ਤੇ ਗੱਲ ਕਰਾਂਗੇ। ਤੀਸਰੀ ਗੱਲ, ਟਰੰਪ ਦੇ ਹੀ ਹੁਕਮ ਦੇ ਮੁਤਾਬਕ ਜਿਨ੍ਹਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਕੋਲ ਦਸਤਾਵੇਜ਼ ਨਹੀਂ, ਗੈਰ ਕਾਨੂੰਨੀ ਇਮੀਗ੍ਰੈਂਟਸ ਨੇ, ਗਏ ਹੋਏ ਨੇ ਅਮਰੀਕਾ 'ਚ, ਉਹਨਾਂ ਨੂੰ ਫੜ ਕੇ ਵਾਪਸ ਭੇਜਣ ਦਾ ਸਵਾਲ ਹੈ। ਤੇ ਪਹਿਲੀ ਵਾਰ ਗੁਰਦੁਆਰਿਆਂ ਦੇ ਵਿੱਚ ਤੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਉੱਤੇ ਰੇਡ ਜਾਂ ਉਨਸੇ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ ਹੈ ਅਮਰੀਕਾ ਦੀਆਂ ਏਜੰਸੀਆਂ ਨੇ। ਨਿਊਯਾਰਕ ਤੇ ਨਿਊ ਜਰਸੀ ਦੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਕਿ ਇਹੋ ਜਿਹੇ ਬੰਦੇ ਕਿੰਨੇ ਨੇ, ਤੁਹਾਡੇ ਕੋਲ ਕਿੰਨੇ ਰਹਿ ਰਹੇ ਨੇ, ਕਿੰਨੇ ਨੇ। ਉੱਥੇ ਦੇ ਸਿੱਖਾਂ ਨੇ ਨਾਰਾਜ਼ਗੀ ਵੀ ਪ੍ਰਗਟ ਕੀਤੀ ਹੈ। ਔਰ ਧਾਰਮਿਕ ਫੇਥ ਜਿਹੜਾ ਇੱਕ ਹੁੰਦਾ, ਸਾਡੇ ਕੋਈ ਸੁਰੱਖਿਆ ਫੋਰਸਾਂ ਗੁਰਦੁਆਰਿਆਂ 'ਚ ਤਲਾਸ਼ੀ ਕਰਨ ਤਾਂ ਬਹੁਤ ਵੱਡਾ ਰੌਲਾ ਪੈਂਦਾ ਹੈ ਹਮੇਸ਼ਾ ਹੀ, ਕਿਉਂਕਿ ਉਹ ਇੱਕ ਐਸੀ ਜਗ੍ਹਾ ਜਿਹਨੂੰ ਅਸੀਂ ਪਵਿੱਤਰ ਜਗ੍ਹਾ ਮੰਨਦੇ ਹਾਂ ਕਿ ਉਹਦਾ ਤਰੀਕਾ ਇਹ ਨਹੀਂ ਹੁੰਦਾ, ਮਤਲਬ ਜਾਂ ਭਾਈਚਾਰੇ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਜੇ ਕੋਈ ਰਹਿੰਦਾ ਉਹ ਨਾ ਰਹੇ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ। ਪਰ ਸਭ ਤੋਂ ਪਹਿਲੀ ਗੱਲ ਡਾਕਟਰ ਅੰਬੇਦਕਰ ਦੀ, ਛੱਬੀ ਜਨਵਰੀ ਜਦੋਂ ਸੰਵਿਧਾਨ ਲਾਗੂ ਹੁੰਦਾ ਹੈ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਔਰ ਡਾਕਟਰ ਅੰਬੇਦਕਰ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦੇ ਮੁਖੀ, ਹਰ ਵੇਲੇ ਉਹਨਾਂ ਦਾ ਜਿਹੜਾ ਬੁੱਤ ਵੀ ਲਾਇਆ ਜਾਂਦਾ ਆਮ ਤੌਰ ਦੇ ਉੱਤੇ ਸੰਵਿਧਾਨ ਉਹਨਾਂ ਨੇ ਹੱਥ 'ਚ ਫੜਿਆ ਹੁੰਦਾ ਹੈ। ਸੰਵਿਧਾਨ ਦੀ ਉਹ ਕਾਪੀ ਜਿਹੜੀ ਬਾਰੇ ਉਹਨਾਂ ਨੇ ਆਪ ਹੀ ਕਿਹਾ ਸੀ ਕਿ ਸੰਵਿਧਾਨ ਇਹੋ ਜਿਹਾ ਬਣਿਆ, ਜੇ ਚੰਗੇ ਲੋਕਾਂ ਦੇ ਹੱਥ 'ਚ ਆ ਗਿਆ ਤਾਂ ਚੰਗਾ ਚੱਲ ਜਾਊਗਾ, ਜੇ ਮਾੜੇ ਲੋਕਾਂ ਦੇ ਹੱਥ 'ਚ ਆ ਗਿਆ ਤਾਂ ਚੰਗਾ ਬਣਿਆ ਵੀ ਕੋਈ ਮਾਅਨੇ ਨਹੀਂ ਰੱਖਦਾ, ਤਾਂ ਉਹ ਰਿਜ਼ਲਟ ਉਹਦੇ ਚੰਗੇ ਨਹੀਂ ਹੁੰਦੇ ਉਸ ਮਾਮਲੇ ਦੇ ਵਿੱਚ। ਵੈਸੇ ਹੀ ਦੇਸ਼ 'ਚ ਜਿਹੋ ਜਿਹੇ ਹਾਲਾਤ ਨੇ, ਜਿੱਧਰ ਨੂੰ ਅਸੀਂ ਜਾ ਰਹੇ ਹਾਂ ਸਾਡੇ ਸਾਹਮਣੇ ਹੈ। ਪਰ ਉਹ ਛੱਬੀ ਜਨਵਰੀ ਦੀ ਚੋਣ ਕਰਕੇ ਇੱਕ ਬੰਦਾ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ, ਇਹ ਵੀ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਸਮਾਰਟ, ਕੋਈ ਪੜ੍ਹਿਆ ਲਿਖਿਆ, ਕੋਈ ਬਾਕੀ ਆਉਂਦਾ ਹੈ, ਉਹ ਪੌੜੀ ਕਿਵੇਂ ਚੱਕਦਾ, ਪੌੜੀ ਲਾ ਕੇ ਉਹਨੂੰ ਇਹ ਕੀ ਸੁੱਝਦੀ ਹੈ ਕਿ ਜੀ ਜਾ ਕੇ ਆਪਾਂ ਉੱਪਰ ਚੜ੍ਹ ਜਾਣਾ ਤੇ ਚੜ੍ਹ ਕੇ ਬੁੱਤ ਨੂੰ ਨੁਕਸਾਨ ਪਹੁੰਚਾਉਣਾ। ਇਹ ਕੀ ਪ੍ਰਵੋਕੇਸ਼ਨ ਹੋ ਸਕਦੀ ਹੈ ਉਹ ਇਕੱਲੇ ਬੰਦੇ ਦੇ ਦਿਮਾਗ 'ਚ ਜੇ ਦੇਖਿਆ ਜਾਏ ਤਾਂ? ਜਾਂ ਕਿਉਂ ਡਾਕਟਰ ਅੰਬੇਦਕਰ ਉਹਨਾਂ ਨੂੰ ਚੰਗੇ ਨਹੀਂ ਲੱਗੇ, ਜਾਂ ਇਹਦੇ ਪਿੱਛੇ ਕੋਈ ਹੋਰ ਸਾਜ਼ਿਸ਼ ਹੁੰਦੀ ਹੈ? ਪੰਜਾਬ ਨੇ ਇਹੋ ਜਿਹੀਆਂ ਸਾਜ਼ਿਸ਼ਾਂ ਨਾਲ ਬਹੁਤ ਨੁਕਸਾਨ ਕਰਵਾਇਆ। ਕਦੇ ਕੋਈ ਜ਼ਮਾਨਾ ਸੀ ਜਦੋਂ ਮੰਦਰਾਂ ਦੇ ਮੂਹਰੇ ਗਊ ਦੀਆਂ ਪੂਛਾਂ ਤੇ ਮਾਸ ਸੁੱਟ ਦਿੱਤਾ ਜਾਂਦਾ ਸੀ, ਜਦੋਂ ਗੁਰਦੁਆਰਾ ਸਾਹਿਬਾਨ ਦੇ ਨੇੜੇ ਬੀੜੀਆਂ ਸਿਗਰਟਾਂ ਜਰਦੇ ਸੁੱਟੇ ਗਏ ਸੀ। ਤੇ ਉਹ ਮਤਲਬ ਇਹ ਸੀ ਕਿ ਕੋਈ ਇਹੋ ਜਿਹਾ ਅਧਮੂਲ ਹੋਵੇ ਜਿਹੜਾ ਇੱਕ ਚੰਗੇ ਤਰੀਕੇ ਨਾਲ ਰਹਿ ਰਿਹਾ ਭਾਈਚਾਰਾ ਹੈ, ਉਹ ਭਾਈਚਾਰੇ ਦੀ ਚ ਦਰਾੜ ਪੈਦਾ ਕਰਕੇ ਆਪਸ ਦੇ ਵਿੱਚ ਖੜੇ ਕੀਤਾ ਜਾਵੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾ ਕੇ। ਔਰ ਹੁਣ ਇਹਦੇ ਪਿੱਛੇ ਵੀ ਕੀ ਹੋ ਸਕਦਾ? ਕੀ ਕੋਈ ਪੋਲੀਟੀਕਲ ਐਂਗਲ ਵੀ ਹੋ ਸਕਦਾ, ਕੋਈ ਹੋਰ ਵੱਡੀ ਸਾਜ਼ਿਸ਼ ਹੋ ਸਕਦੀ ਹੈ? ਇਹਦਾ ਮਤਲਬ ਕੀ ਹੈ? ਕਿਉਂਕਿ ਜਦੋਂ ਵੀ ਕਿਸੇ ਨੂੰ ਜਿਹਨੂੰ ਤੁਸੀਂ ਪੈਗੰਬਰੀ ਰੂਪ ਦਿੰਦੇ ਹੋ, ਜਿਵੇਂ ਦਲਿਤਾਂ ਦੇ ਮਾਮਲੇ ਦੇ ਵਿੱਚ ਅੱਜ ਡਾਕਟਰ ਅੰਬੇਦਕਰ ਦਾ ਉਹ ਪੋਜੀਸ਼ਨ ਹੈ ਸ਼ਰਧਾ ਦੇ ਤੌਰ ਤੇ, ਤੇ ਪੂਰੇ ਭਾਰਤ ਦੇ ਵਿੱਚ ਸਾਰੀਆਂ ਪਾਰਟੀਆਂ ਡਾਕਟਰ ਅੰਬੇਦਕਰ ਦਾ ਨਾਂ ਲਏ ਬਿਨਾਂ ਪੋਲਿਟਿਕਸ ਕਰਨਾ ਉਹਨਾਂ ਲਈ ਬੜਾ ਮੁਸ਼ਕਲ ਕੰਮ ਹੈ, ਔਰ ਪੂਰਾ ਦੇਸ਼ ਸਨਮਾਨ ਕਰਦਾ ਉਹਨਾਂ ਦਾ ਇਸ ਸਾਰੇ ਮਾਮਲੇ ਦੇ ਵਿੱਚ। ਪਰ ਪੋਲਿਟਿਕਸ ਇੱਕ ਐਸੀ ਚੀਜ਼ ਬਣ ਗਈ ਹੈ ਸਾਡੇ, ਉਹਨੂੰ ਇਨਡਾਇਰੈਕਟਲੀ ਜਿਵੇਂ ਮਰਜ਼ੀ ਉਠਾਓ ਕਿ ਕਿਤੇ ਇਹੋ ਜਿਹਾ ਤਾਂ ਨਹੀਂ ਹੈ ਜਿਵੇਂ ਚੁਰਾਸੀ ਹੋਇਆ ਸੀ, ਵੱਖ-ਵੱਖ ਘਟਨਾਵਾਂ ਚੋਂ ਚੱਲਦਾ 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 ਦੇਸ਼ 'ਚ ਚੋਣਾਂ ਜਿੱਤਣ ਦਾ ਸਵਾਲ ਬਣ ਗਿਆ, ਔਰ ਜਿੱਤੀਆਂ ਵੀ ਗਈਆਂ ਪ੍ਰੈਕਟੀਕਲੀ, ਭਾਵੇਂ ਮਿਨੋਰਟੀ ਨੂੰ ਖਾਸ ਤੌਰ ਤੇ ਸਿੱਖ ਘੱਟ ਗਿਣਤੀ ਨੂੰ ਬਹੁਤ ਵੱਡਾ ਲਾਸ ਹੋਇਆ, ਨੁਕਸਾਨ ਪਹੁੰਚਾਉਣ ਹੋਇਆ। ਐਵੇਂ ਹੀ ਗੋਧਰਾ ਹੈ ਦੋ ਹਜ਼ਾਰ ਦੋ ਦਾ ਜਿਹੜਾ ਗੁਜਰਾਤ ਹੋਇਆ ਸੀ, ਔਰ ਇਸੇ ਢੰਗ ਦੇ ਨਾਲ ਜਦੋਂ ਬਾਬਰੀ ਮਸਜਿਦ ਦਾ ਰਾਜੀਵ ਗਾਂਧੀ ਜਿੰਦਾ ਖੁਲਵਾ ਦਿੰਦਾ ਤੇ ਉਦੋਂ ਬਾਅਦ ਰਥ ਯਾਤਰਾ ਹੋ ਜਾਂਦੀ ਹੈ ਬੀਜੇਪੀ ਦੀ, ਤੇ ਜੋ ਸਿਸਟਮ ਬਣਿਆ ਕਿੰਨੇ ਸਾਲਾਂ ਤੱਕ ਜਨਤਕ ਤੌਰ ਤੇ ਹਜੂਮ ਨੇ ਇੱਕ ਢਾਂਚਾ ਗਿਰਾਇਆ ਇੱਕ ਦੂਸਰੇ ਧਰਮ ਦੇ ਨਾਲ ਆਸਥਾ ਨਾਲ ਸੰਬੰਧਿਤ, ਕਿਸੇ ਨੂੰ ਕੋਈ ਸਜ਼ਾ ਨਹੀਂ ਹੋਈ।
ਜਿਵੇਂ ਨਾਰਮਲੀ ਕਹਿ ਦਿੱਤਾ ਜਾਂਦਾ, ਪੁਲਿਸ ਵੀ ਕਈ ਵਾਰ ਇੱਥੇ ਅਣਪਛਾਤੀ ਹੋ ਜਾਂਦੀ ਹੈ, ਭੀੜਾਂ ਵੀ ਅਣਪਛਾਤੀਆਂ ਹੋ ਜਾਂਦੀਆਂ ਨੇ, ਲੀਡਰਾਂ ਦੇ ਲੈਕਚਰ ਹੋਏ ਹੋਏ ਵੀ ਕਈ ਵਾਰ ਅਣਪਛਾਤੇ ਹੋ ਜਾਂਦੇ ਨੇ ਸਾਡੇ ਵਰਗੇ ਕੰਟਰੀ ਦੇ ਵਿੱਚ। ਇਸੇ ਢੰਗ ਨਾਲ ਜਿਹੜਾ ਪੰਜਾਬ ਦੇ ਵਿੱਚ ਲਗਭਗ ਇੱਕ ਸਿਸਟਮ ਚੱਲਦਾ ਹੈ overall government of India level ਤੇ ਵੀ, ਹੁਣ ਨਹੀਂ, ਜ਼ਰੂਰੀ ਨਹੀਂ ਕਿ ਇਹੀ ਹੈ ਕਿ ਇੱਕੋ ਟਾਈਮ ਇਲਜ਼ਾਮ ਨਹੀਂ ਲਾਇਆ ਜਾ ਸਕਦਾ ਜਿੰਨਾ ਚਿਰ ਐਮਪੀਰੀਕਲ ਸਟੱਡੀ ਕੋਈ ਨਹੀਂ ਹੁੰਦੀ, ਜਿੰਨਾ ਚਿਰ ਕੋਈ ਚੱਜ ਦੀ ਜਾਂਚ ਨਹੀਂ ਆਉਂਦੀ। ਹਜੇ ਹੀ ਕਹਿ ਦੇਣਾ ਫਲਾਨਾ ਹੋਊਗਾ, ਫਲਾਨਾ ਹੋਊਗਾ, ਇਹ ਸਾਡੇ ਇੱਕ ਮੀਡੀਆ ਦੇ ਵਿੱਚ ਵੀ ਆਪਣੇ ਆਪ ਹੀ ਫਤਵੇਬਾਜ਼ੀ ਦੀ ਇੱਕ ਰਿਵਾਜ ਜਿਹਾ ਪੈ ਗਿਆ। ਕਦੇ ਕੋਈ ਕਹਿੰਦਾ I S I ਕਰਾ ਰਹੀ ਹੈ, ਏਜੰਸੀਆਂ ਕਰਾ ਰਹੀਆਂ ਨੇ, ਬਾਕੀ ਆ ਉਹ ਇੱਕ ਅਲੱਗ ਗੱਲ ਹੈ। ਪਰ ਕੁਝ ਸੰਕੇਤ ਹੁੰਦੇ ਨੇ ਜਿਨ੍ਹਾਂ ਨੂੰ ਦੀ ਪਿੱਠ ਭੂਮੀ ਹੁੰਦੀ ਹੈ ਕੋਈ, ਜਿਨ੍ਹਾਂ ਤੇ ਵਿਚਾਰ ਕਰਨਾ ਜ਼ਰੂਰੀ ਹੁੰਦਾ ਹੈ। ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਇੱਕ ਵਜ੍ਹਾ ਇਹ ਹੈ। ਪੰਜਾਬ ਦੇ ਵਿੱਚ ਬੜੀ ਦੇਰ ਤੋਂ ਕੋਸ਼ਿਸ਼ ਹੋਈ ਹੈ ਕੁਝ ਧਿਰਾਂ ਵੱਲੋਂ ਕਿ ਕਿਉਂ ਨਾ ਮਜ਼ਦੂਰ ਤੇ ਕਿਸਾਨ ਦੀ ਕੰਟਰਾਡਿਕਸ਼ਨ ਖੜੀ ਕੀਤੀ ਜਾਵੇ, ਕਿਉਂ ਨਾ ਇਸ ਅੰਦੋਲਨ ਦੇ ਖਿਲਾਫ ਇੱਕ ਭਾਈਚਾਰਾ, ਉਹ ਜਿਹੜਾ ਭੂਮੀਹੀਣ ਹੈ, ਉਹਨੂੰ ਇਹ ਦੱਸਿਆ ਜਾਏ ਕਿ ਤੁਸੀਂ ਇਹ ਤਾਂ ਸਾਰਾ ਤੁਹਾਡੇ ਖਿਲਾਫ ਹੈ, ਜੇ ਤੁਸੀਂ ਖੜੇ ਹੋਵੋਗੇ, ਦੂਜੇ ਪਾਸੇ ਜਾਓਗੇ ਤਾਂ ਤੁਹਾਨੂੰ ਵੀ ਕੁਝ ਮਿਲ ਸਕਦਾ, ਕਿਉਂ ਨਹੀਂ ਉਹ ਜ਼ਮੀਨ ਦੀ ਵੰਡ ਤੁਹਾਡੇ ਫੇਵਰ 'ਚ ਜਾ ਸਕਦੀ? ਔਰ ਉਹ ਸਾਰੀਆਂ ਚੀਜ਼ਾਂ, ਬੜੀਆਂ ਚੀਜ਼ਾਂ ਹੋ ਰਹੀਆਂ ਨੇ ਇਸ ਸਾਰੇ ਮਾਮਲੇ 'ਚ ਸੂਖਮ ਤਰੀਕਿਆਂ ਦੇ ਨਾਲ। ਤੇ ਜਿਵੇਂ ਦਲਿਤ ਜਥੇਬੰਦੀਆਂ ਨੇ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ, ਔਰ ਉਹ ਸੱਦਾ ਬਿਲਕੁਲ ਇੱਕ ਸਮੇਂ ਰਿਐਕਸ਼ਨ ਹੁੰਦਾ, ਭਾਵੁਕ ਰਿਐਕਸ਼ਨ ਹੁੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਪੁਲਿਸ ਨੇ ਪਰਚਾ ਵੀ ਦਰਜ ਕਰ ਲਿਆ। ਕਮਿਸ਼ਨਰ ਸਾਹਿਬ ਕਹਿ ਰਹੇ ਸੀ ਪਬਲਿਕ ਪਬਲਿਕਲੀ ਆ ਕੇ, ਉਹਨਾਂ ਨੇ ਕਿਹਾ ਕਿ ਐਫ ਆਈ ਆਰ ਨੰਬਰ ਛੇ ਦਰਜ ਕਰ ਲਈ ਹੈ, ਸਾਰੇ ਮਾਮਲਿਆਂ ਤੋਂ, ਸਾਰੇ ਐਂਗਲਾਂ ਤੋਂ ਪੁੱਛਗਿੱਛ ਹੋਏਗੀ, ਹਕੀਕਤ ਸਾਹਮਣੇ ਲਿਆਂਦੀ ਜਾਏਗੀ। ਹਕੀਕਤ ਸਾਹਮਣੇ ਕਿੰਨੀ ਕੁ ਲਿਆਂਦੀ ਜਾਏਗੀ, ਕਿੰਨੇ ਕੁ ਕੇਸ ਇਹ ਤੋਂ ਪਹਿਲਾਂ ਹੁੰਦੇ ਨੇ, ਕਿੰਨੇ ਕੁ ਟਰੇਸ ਹੋ ਗਏ ਨੇ, ਕਿੰਨੇ ਕੁ ਨੂੰ ਸਜ਼ਾ ਹੋ ਗਈ ਹੈ, ਇਹ ਤਾਂ ਖੈਰ ਅਗਲੀ ਗੱਲ ਹੈ। ਉਹ ਤਾਂ ਕਾਰਗੁਜ਼ਾਰੀ ਜਿਸ ਜਿਸ ਲੈਵਲ ਦੀ ਹੈ ਸਾਰੇ ਪੰਜਾਬ ਦੇ ਲੋਕ ਜਾਣਦੇ ਨੇ। ਪਰ ਇਹੋ ਜਿਹੇ ਮਾਮਲੇ ਤੇ ਤਹੱਮਲ ਰੱਖਣਾ ਬੇਹੱਦ ਜ਼ਰੂਰੀ ਹੈ ਭਾਈਚਾਰਕ ਤੌਰ ਦੇ ਉੱਤੇ। ਉਹਦੀ ਜਾਂਚ ਨਿਰਪੱਖ ਹੋਣਾ ਵੀ ਬੇਹੱਦ ਜ਼ਰੂਰੀ ਹੈ। ਜਾਂਚ ਹੋ ਕੇ ਜਿਹੜੇ ਲੋਕ, ਜੇ ਉਹਦੇ ਪਿੱਛੇ ਕੋਈ ਡਿਜ਼ਾਈਨ ਹੈ, ਜਿਹੜਾ ਪੰਜਾਬ ਦੇ ਵਿੱਚ ਕੋਈ ਅੱਗ ਲਾਉਣ ਦਾ ਡਿਜ਼ਾਈਨ ਹੈ ਕਿ ਇਸ ਤਰੀਕੇ ਦਾ ਹੋ ਜੇ ਤਾਂ ਇਹ ਹੋ ਜਾਏਗਾ, ਉਹਨੂੰ ਐਕਸਪੋਜ਼ ਕਰਨਾ, ਉਹਨੂੰ ਲੋਕਾਂ ਦੇ ਸਾਹਮਣੇ ਲਿਆਉਣਾ ਬੇਹੱਦ ਜ਼ਰੂਰੀ ਹੈ। ਨਹੀਂ ਤਾਂ ਉਨੀ ਦੇਰ ਤੱਕ ਕੇਵਲ ਨੈਰੇਟਿਵ ਸਿਰਜ ਕੇ ਇੱਕ ਦੂਜੇ ਦੇ ਖਿਲਾਫ ਖੜੇ ਹੋ ਜਾਣਾ, ਨੈਰੇਟਿਵ ਤੋਂ ਪ੍ਰਭਾਵਿਤ ਹੋ ਕੇ ਕਿਸੇ ਦੀ ਬਦਲਾ ਲਊ ਕਾਰਵਾਈ ਨਾਲ ਇਹਨੇ ਉਹਦਾ ਕਰਤਾ, ਉਹਨੇ ਇਹਦਾ ਕਰਤਾ, ਇਸ ਪਾਸੇ ਵੱਲ ਚੱਲ ਪੈਣਾ, ਇਹਨਾਂ ਗੱਲਾਂ ਦਾ ਲਾਸ ਬੜਾ ਆਮ ਬਾਰ-ਬਾਰ ਹੋ ਰਿਹਾ। ਔਰ ਇਸੇ ਕਰਕੇ ਇਹ ਸਾਰੇ ਮਾਮਲੇ ਨੂੰ ਇੱਕ ਜਿਸ ਸਿਆਣਪ ਦੇ ਨਾਲ ਹੱਲ ਕਰਨ ਦੀ ਲੋੜ ਹੈ। ਇਹਦੇ ਤੇ ਸਿੰਘ ਸਾਹਿਬ ਜਿਹੜੇ ਤਖਤ ਦਮਦਮਾ ਸਾਹਿਬ ਦੇ ਨੇ, ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦਾ ਵੀ ਬਿਆਨ ਆਇਆ ਕਿ ਲਗਾਤਾਰ ਘੱਟ ਗਿਣਤੀਆਂ ਨਾਲ ਤੇ ਦਲਿਤਾਂ ਨਾਲ ਸਾਜ਼ਿਸ਼ ਇਸ ਕੰਟਰੀ ਦੇ ਵਿੱਚ ਜਿਸ ਢੰਗ ਨਾਲ ਹੋ ਰਹੀ ਹੈ, ਔਰ ਉਹਨੂੰ ਬੜੇ ਹੀ ਇੱਕ ਸਹਿਜ ਨਾਲ, ਬੜੇ ਹੀ ਸਬਰ ਸੰਤੋਖ ਦੇ ਨਾਲ, ਦਿਮਾਗੀ ਤੌਰ ਤੇ ਸੋਚ ਕੇ ਅਗਲੇ ਕਦਮ ਉਠਾਉਣ ਦੀ ਲੋੜ ਹੈ। ਨਹੀਂ ਤਾਂ ਬਹੁਤ ਕੁਝ ਅੱਜ ਕੱਲ੍ਹ ਇਹੋ ਜਿਹਾ ਪਿਆ ਹੋਇਆ ਜਿਹੜਾ ਜਾਂ ਕਦੋਂ ਤੁਹਾਡੀ ਵਰਤੋਂ ਹੋ ਜੇ ਜਾਂ ਦੁਰਵਰਤੋਂ ਹੋ ਜੇ, ਇਹ ਵੀ ਕਿਸੇ ਨੂੰ ਪਤਾ ਨਹੀਂ ਲੱਗ ਸਕਣਾ, ਕਿਸੇ ਨੂੰ ਪਤਾ ਨਹੀਂ ਲੱਗਦਾ ਹੁੰਦਾ, ਉਦੋਂ ਬਾਅਦ ਹੀ ਪਤਾ ਲੱਗਦਾ ਜਦ ਤੱਕ ਲਾਸ ਹੋ ਜਾਂਦਾ। ਇਸ ਲਈ ਬਿਲਕੁਲ ਇਹ ਘਟਨਾ ਵਾਪਰੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਪਰ ਭਾਈਚਾਰਕ ਸਾਂਝ ਜਿਹੜੀ ਹੈ ਉਹ ਬਣੀ ਰਹਿਣੀ ਚਾਹੀਦੀ ਹੈ। ਦੂਜਾ ਮਾਮਲਾ, ਦੂਸਰਾ, ਡੋਨਲਡ ਟਰੰਪ ਦੇ ਆਰਡਰ ਦੇ ਉੱਤੇ ਜਿੰਨੇ ਵੀ ਦੇਸ਼ਾਂ ਨੂੰ ਜਾ ਰਹੀ ਸੀ ਏਡ, ਵਿਦੇਸ਼ੀ ਏਡ, ਵਿਦੇਸ਼ੀ ਸਹਾਇਤਾ ਦੇ ਰੂਪ ਦੇ ਵਿੱਚ, ਉਹ ਇੱਕ ਸੌ ਅਠਵੰਜਾ ਦੇਸ਼ ਨੇ, ਜਿਹੜੀ ਫਿਗਰ ਆ ਰਹੀ ਹੈ, ਉਹਨਾਂ ਨੂੰ ਉਹ ਲਗਭਗ ਇਸ ਸਮੇਂ ਦੇ ਦੌਰਾਨ ਜਿਹੜਾ ਹੁਣ ਤੱਕ ਉਹਨਾਂ ਦੇ ਰਿਕਾਰਡ ਦੇ ਵਿੱਚ ਆ ਰਿਹਾ ਸੀਗਾ, ਉਹ ਛਿਆਲੀ ਅਰਬ ਡਾਲਰ ਦੀ ਸਹਾਇਤਾ ਭੇਜ ਰਹੇ ਸੀ। ਛਿਆਲੀ ਅਰਬ ਡਾਲਰ, ਇਹਨੂੰ ਤੁਸੀਂ ਹੁਣ ਰੁਪਈਆਂ 'ਚ ਕਰਨਾ ਹੋਵੇ ਆਪਣੇ ਆਪ ਕਰ ਲਿਓ। ਬਿਆਸੀ, ਤਰਾਸੀ, ਚੌਰਾਸੀ ਰੁਪਏ ਦਾ ਕਹਿੰਦੇ ਨੇ ਡਾਲਰ ਹੈ, ਤੇ ਉਹਦੇ ਮੁਤਾਬਕ ਜੇ ਰੁਪਈਆਂ 'ਚ ਕਰਨੀ ਹੋਵੇ ਤਾਂ ਉਹ ਕਾਫੀ ਅੱਗੇ ਤੱਕ ਚਲੀ ਜਾਂਦੀ ਹੈ। ਉਹਦੇ 'ਚ ਬਹੁਤ ਸਾਰੇ ਦੇਸ਼ ਨੇ, ਕੁਝ ਦੇ ਪ੍ਰੋਮੀਨੈਂਟ ਨਾਮ ਨੇ ਜਿਨ੍ਹਾਂ ਦੇ ਵਿੱਚੋਂ ਇਹ ਕੀਤਾ ਜਾ ਰਿਹਾ। ਇਹ ਫਿਗਰ ਜਿਹੜੀ ਡਾਟੇ ਦੀ ਹੈ, ਇਹ ਅਜੇ ਲੇਟੈਸਟ ਦੋ ਹਜ਼ਾਰ ਤੇਈ ਦੀ ਹੈ। ਦੋ ਹਜ਼ਾਰ ਚੌਵੀ ਤੇ ਪੱਚੀ ਦਾ ਹਜੇ ਡਾਟਾ ਅਵੇਲੇਬਲ ਉਸ ਰੂਪ ਦੇ ਵਿੱਚ ਨਹੀਂ, ਉਹ ਸਾਹਮਣੇ ਆਉਣਾ। ਪਹਿਲਾ ਕੀ ਹੈ, ਕਿੰਨੇ ਕੰਟਰੀ ਨੇ ਜਿਹੜੇ ਇੱਕ ਸੌ ਅਠਵੰਜਾ ਨੂੰ ਦਿੰਦੀ ਹੈ? ਇਹਦੇ ਵਿੱਚੋਂ ਕਹਿੰਦੇ ਨੇ ਚਾਰ ਸੌ ਮਿਲੀਅਨ ਡਾਲਰ ਬੰਗਲਾਦੇਸ਼ ਨੂੰ ਜਾਂਦਾ ਉਸ ਵਿਦੇਸ਼ੀ ਸਹਾਇਤਾ ਦੇ ਰੂਪ ਦੇ ਵਿੱਚ, ਦੋ ਸੌ ਇਕਿਆਸੀ ਮਿਲੀਅਨ ਡਾਲਰ ਜਿਹੜਾ ਜਾਂਦਾ ਉਹ ਪਾਕਿਸਤਾਨ ਨੂੰ ਜਾਂਦਾ। ਇਸੇ ਤਰ੍ਹਾਂ ਅਫਗਾਨਿਸਤਾਨ ਨੂੰ ਜਾਂਦਾ ਇੱਕ ਸੌ ਪਝੱਤਰ ਮਿਲੀਅਨ ਡਾਲਰ, ਭਾਰਤ ਨੂੰ ਵੀ ਆਉਂਦਾ ਇੱਕ ਸੌ ਅਠਾਰਾਂ ਮਿਲੀਅਨ ਡਾਲਰ, ਔਰ ਇਸੇ ਢੰਗ ਦੇ ਨਾਲ ਸ੍ਰੀਲੰਕਾ ਤੇ ਨੇਪਾਲ ਨੂੰ ਵੀ ਜਾਂਦੇ ਨੇ ਇੱਕ ਸੌ ਵੀਹ ਮਿਲੀਅਨ ਡਾਲਰ ਤੋਂ ਬਾਅਦ। ਜੇ ਭਾਰਤ ਦਾ ਹੀ ਅੰਦਾਜ਼ਾ ਇਕੱਲੇ ਦਾ ਲਾ ਲਈਏ, ਇੱਕ ਸੌ ਅਠਾਰਾਂ ਮਿਲੀਅਨ ਡਾਲਰ ਨਾ ਗਿਆਰਾਂ ਅਰਬ ਰੁਪਈਏ ਬਣਦਾ। ਇੱਕ ਸੌ ਅਠਾਰਾਂ ਮਿਲੀਅਨ ਡਾਲਰ ਹੈ, ਗਿਆਰਾਂ ਅਰਬ ਰੁਪਏ, ਭਾਵ ਗਿਆਰਾਂ ਸੌ ਕਰੋੜ ਰੁਪਈਆ ਆਉਣਾ ਤੁਰੰਤ ਬੰਦ ਹੋ ਜਾਊਗਾ। ਉਹ ਕਾਹਦੇ ਲਈ ਆਉਂਦਾ ਤੇ ਕਿੱਥੇ ਅਸਰ ਕਰੂਗਾ, ਕਿਹੜੇ ਲੋਕਾਂ ਦੇ ਮੂੰਹ ਦਾ ਨਿਵਾਲਾ ਜਾਊਗਾ, ਕਿਹੜੇ ਲੋਕਾਂ ਦੀ ਸਿਹਤ ਤੇ ਅਸਰ ਪਊਗਾ, ਕਿਸੇ ਐਜੂਕੇਸ਼ਨ ਤੇ ਪਏਗਾ, ਕਿਹੜੇ ਕੰਮ ਲਈ ਸਾਨੂੰ ਰਾਹਤ ਅਮਰੀਕਾ ਵੱਲੋਂ ਆ ਰਹੀ ਹੈ ਇਹ, ਤੇ ਉਹ ਬੰਦ ਹੋਊਗੀ। ਤੇ ਅੱਗੇ ਤੋਂ ਉਹਨਾਂ ਨੇ ਇਹ ਕਿਹਾ ਕਿ ਤਿੰਨ ਸ਼ਰਤਾਂ ਤਹਿਤ ਦਿਆਂਗੇ, ਰਿਵਿਊ ਕਰਨ ਤੋਂ ਬਾਅਦ ਸ਼ੁਰੂ ਕਰਾਂਗੇ, ਪਰ ਤਿੰਨ ਸ਼ਰਤਾਂ ਹੋਣਗੀਆਂ। ਸ਼ਰਤਾਂ ਕੀ ਹੋਣਗੀਆਂ? ਉਹਨਾਂ ਨੇ ਪਾਲਿਸੀ ਬਦਲ ਲਈ ਹੈ, ਅਮਰੀਕਾ ਫਸਟ, ਪਹਿਲਾਂ ਅਮਰੀਕਾ। ਇਹਦੇ ਤਹਿਤ ਤਿੰਨ ਅਗਲੀਆਂ ਸਭ ਕੋਲ ਸ਼ਰਤਾਂ ਲਾਤੀਆਂ। ਪਹਿਲੀ ਕੀ, ਇਹ ਜਿਹੜਾ ਇੱਕ ਇੱਕ ਡਾਲਰ ਅਸੀਂ ਵੱਖ-ਵੱਖ ਦੇਸ਼ਾਂ ਨੂੰ ਦੇ ਰਹੇ ਹਾਂ, ਇਹਦੇ ਨਾਲ ਅਮਰੀਕਾ ਕਿੰਨਾ ਸੁਰੱਖਿਅਤ ਹੋ ਰਿਹਾ, ਸੁਰੱਖਿਅਤ ਕਰਨ ਦੇ ਵਿੱਚ ਕੋਈ ਭੂਮਿਕਾ ਹੈ ਜਾਂ ਨਹੀਂ ਹੈ। ਦੂਜੀ, ਜਿਹੜੀ ਇਹ ਡਾਲਰ ਦੇ ਰਿਹਾ ਕਿਸੇ ਵੀ ਕੰਟਰੀ ਨੂੰ, ਉਹਦੇ ਨਾਲ ਅਮਰੀਕਾ ਮਜ਼ਬੂਤ ਹੋ ਰਿਹਾ ਹੈ, ਉਹਦੀ ਤਾਕਤ ਮਜ਼ਬੂਤ ਹੋ ਰਹੀ ਹੈ ਦੁਨੀਆ 'ਚ ਜਾਂ ਨਹੀਂ। ਤੀਜੀ, ਜਿਹੜਾ ਡਾਲਰ ਅਸੀਂ ਦੇ ਰਹੇ ਹਾਂ ਉਹਦੇ ਨਾਲ ਅਮਰੀਕਾ ਖੁਸ਼ਹਾਲ ਹੋ ਰਿਹਾ ਜਾਂ ਨਹੀਂ। ਇਹ ਤਿੰਨ ਕੰਡੀਸ਼ਨ ਜਿੱਤੇ ਅੱਗੇ ਨੂੰ ਆਇਆ ਕਰੂਗਾ। ਹੁਣ ਉਹ ਦੇਸ਼ਾਂ ਤੋਂ ਇਹਦਾ ਮਤਲਬ ਕਿਹਾ ਕਰਨਗੇ ਮੈਨੂੰ ਕੀ ਫਾਇਦਾ ਹੈ, ਉਹੀ ਸੈਟਅਪ ਦੇ ਵਿੱਚ ਕਮਰਸ਼ੀਅਲ ਉਸੇ ਤਰੀਕੇ ਨਾਲ। ਹਾਲਾਂਕਿ ਪਹਿਲਾਂ ਵੀ ਇਹ ਦੇਖ ਕੇ ਹੀ ਦਿੰਦਾ ਹੋਣਾ, ਕੋਈ ਬਹੁਤ ਜ਼ਿਆਦਾ ਤਾਂ ਗੱਲ ਨਹੀਂ ਸੀ, ਪਰ ਹੁਣ ਟੋਟਲੀ ਅਮਰੀਕਾ ਦੇ ਦਾ ਆਪਣੇ ਪ੍ਰਤੀ ਉਹ ਗੱਲ ਹੋ ਗਈ ਕਿ ਇੰਨੇ ਪੈਸੇ ਅਸੀਂ ਨਹੀਂ ਤਾਂ ਆਪਣੇ ਲੋਕਾਂ ਤੇ ਇੱਥੇ ਖਰਚਾਂਗੇ, ਜੇ ਬਾਹਰ ਸਾਨੂੰ ਨਹੀਂ ਚਾਹੀਦੇ ਇੱਥੇ ਖਰਚ ਕੇ ਮਜ਼ਬੂਤ ਹੁੰਦੇ ਤਾਂ ਆਪਣੇ ਆਪਣੇ ਖਰਚ ਕਰਾਂਗੇ, ਬਾਹਰ ਨਹੀਂ ਭੇਜਾਂਗੇ ਕਿਸੇ ਵੀ ਮਾਮਲੇ ਦੇ ਵਿੱਚ। ਹੁਣ ਇਹ ਟੋਟਲ ਦੇਸ਼ ਕਿਵੇਂ ਰਿਐਕਟ ਕਰਦੇ ਨੇ, ਕੀ ਕਹਿੰਦੇ ਨੇ? ਵੈਸੇ ਰਾਹਤ ਲਈ ਕੋਈ ਉਜਰ ਹੀ ਕਰ ਸਕਦਾ ਮਾੜਾ ਮੋਟਾ ਕਿ ਸਾਨੂੰ ਦੇ ਦਿਓ, ਉਹਦੇ ਤੇ ਕੋਈ ਧੱਕਾ ਤਾਂ ਕਰ ਨਹੀਂ ਸਕਦਾ ਕਿ ਮੈਨੂੰ ਕਿਉਂ ਨਹੀਂ ਦਿੰਦੇ ਤੁਸੀਂ, ਇਹਦੇ ਤੇ ਕਲੇਮ ਤਾਂ ਨਹੀਂ ਹੁੰਦਾ। ਪਰ ਉਸ ਲੈਵਲ ਤੇ ਹਾਂ, ਜਦੋਂ ਕੋਈ ਵੱਡਾ ਦੇਸ਼ ਹੁੰਦਾ, ਜੇ ਉਹ ਥੋੜ੍ਹੀ ਥੋੜ੍ਹੀ ਰਾਹਤ ਦਿੰਦਾ ਰਹਿੰਦਾ ਦੇਸ਼ਾਂ ਨੂੰ ਤਾਂ ਉਹਦਾ ਰੁਤਬਾ ਬਣਿਆ ਰਹਿੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ, ਸਾਨੂੰ ਵੀ ਦਿੰਦਾ, ਸਾਨੂੰ ਵੀ ਦਿੰਦਾ। ਜੇ ਦੇਣੋਂ ਹੀ ਬੰਦ ਹੋ ਗਏ ਤਾਂ ਅਮਰੀਕਾ ਮਜ਼ਬੂਤ ਹੋਣਾ, ਖੁਸ਼ਹਾਲ ਹੋਣਾ, ਦੁਨੀਆ ਦਾ ਲੀਡਰ ਬਣਿਆ ਰਹਿਣਾ ਜਾਂ ਨਹੀਂ। ਇਹ ਦੂਜੇ ਪਾਸੇ ਵੀ ਚੱਲੂਗੀ ਗੱਲ ਫਿਰ ਜਦੋਂ ਤੁਸੀਂ ਆਪਣਾ ਸਾਰਾ ਕੁਝ ਬੰਦ ਕਰ ਲਓਗੇ। ਔਰ ਤੀਜੀ ਗੱਲ ਖਬਰ ਜਿਹੜੀ ਹੈ ਉਹ ਬਹੁਤ ਮਹੱਤਵਪੂਰਨ ਹੈ, ਸੈਂਸਿਟਿਵ ਵੀ ਹੈ, ਜਜ਼ਬਾਤੀ। ਔਰ ਜਿਹੜੀਆਂ ਅਮਰੀਕਨ ਜਾਂਚ ਏਜੰਸੀਆਂ ਨੇ ਉਹਨਾਂ ਨੇ ਐਕਟੀਵਿਟੀ ਸ਼ੁਰੂ ਕਰ ਦਿੱਤੀ ਹੈ। ਖਾਸ ਤੌਰ ਤੇ ਪਹਿਲੀ ਵਾਰ ਜਿਹੜੀ ਇਹ ਖਬਰ ਆਈ ਹੈ ਕਿ ਉਹ ਨਿਊਯਾਰਕ ਤੇ ਨਿਊ ਜਰਸੀ ਦੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾ ਕੇ ਉਹਨਾਂ ਲੋਕਾਂ ਦੀ ਤਲਾਸ਼ ਕਰ ਰਹੇ ਨੇ ਜਿਹੜੇ ਲੋਕ ਬਿਨਾਂ ਕਾਗਜ਼ਾਂ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਮੀਗ੍ਰੈਂਟ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾ ਕੇ ਉੱਥੇ। ਤੇ ਇਹਦੇ ਨਾਲ ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਵੀ ਖੈਰ ਜਿਹੜੇ ਗੁਰਦੁਆਰਾ ਸਾਹਿਬਾਨ 'ਚ ਸ਼ਰਨ ਲੈ ਲੈਂਦੇ ਹੋਣਗੇ, ਰਹਿੰਦੇ ਹੋਣਗੇ ਜਾਂ ਬਾਕੀ ਉਹ ਪਤਾ ਨਹੀਂ ਕਿੰਨੇ ਹੋਣਗੇ, ਪਰ ਨਾਰਮਲੀ ਤਾਂ ਕਿਹਾ ਜਾਂਦਾ ਕਿ ਇੰਡੀਆ ਦੇ ਹੀ ਜਿਹੜੇ ਇਹੋ ਜਿਹੇ ਅਨਡਾਕੂਮੈਂਟਡ ਜਾਂ ਕਾਗਜ਼ਾਂ ਤੋਂ ਬਿਨਾਂ ਬੰਦੇ ਨੇ ਉਹ ਅਠਾਰਾਂ ਹਜ਼ਾਰ ਦੇ ਕਰੀਬ ਦੱਸੀ ਗਈ ਹੈ। ਔਰ ਸਾਡੇ ਵਿਦੇਸ਼ ਮੰਤਰੀ ਨੇ ਕਿਹਾ ਅਸੀਂ ਸਾਰਿਆਂ ਨੂੰ ਜਿਹੜੇ ਵਾਜਬ ਨੇ ਭਾਰਤ ਭਾਰਤ ਦੇ ਨਾਗਰਿਕ ਨੇ ਉਹਨਾਂ ਨੂੰ ਵਾਪਸ ਲਿਆਉਣ ਲਈ ਤਿਆਰ ਹਾਂ। ਤਾਂ ਇੱਕ ਅਪੀਲ ਕਰਨੀ ਚਾਹੀਦੀ ਹੈ ਤੇ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਨੇ ਸਭ ਦੇ ਸਾਹਮਣੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਂ ਕਮਿਊਨਿਟੀ ਦੇ ਨਾਲ ਗੱਲ ਕਰਨੀ ਚਾਹੀਦੀ ਹੈ, ਉਹ ਇੱਕ ਅਲੱਗ ਗੱਲ ਹੈ। ਪਰ ਅਮਰੀਕਾ ਦੀ ਫੋਰਸਾਂ ਜਾ ਰਹੀਆਂ ਨੇ ਔਰ ਕਿਹਾ ਜਾ ਰਿਹਾ ਅਮਰੀਕਾ ਦੇ ਵਿੱਚ ਇੱਕ Sikh American Legal Defence Fund ਹੈ, ਜਿਹੜੇ ਲਗਾਤਾਰ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ, ਉਹਨਾਂ ਨੇ ਇਹ ਕਿਹਾ ਕਿ ਬਹੁਤ ਸੈਂਸਿਟਿਵ ਮਾਮਲਾ, ਸਾਡੇ ਫੇਥ ਦਾ ਮਾਮਲਾ ਹੈ, ਸਾਡੇ ਵਿਸ਼ਵਾਸ ਦਾ ਮਾਮਲਾ ਹੈ। ਸਿਕਿਉਰਿਟੀ ਫੋਰਸਜ਼ ਗੁਰਦੁਆਰਿਆਂ 'ਚ ਤਲਾਸ਼ ਕਰਨ, ਤਲਾਸ਼ੀਆਂ ਲੈਣ, ਇਹ ਭਾਈਚਾਰਕ ਤੌਰ ਤੇ ਚੰਗਾ ਨਹੀਂ ਮੰਨਿਆ ਜਾਂਦਾ ਸਿੱਖ ਭਾਈਚਾਰੇ ਦੇ ਤੌਰ ਤੇ ਕਿਸੇ ਵੀ ਰੂਪ ਦੇ ਵਿੱਚ। ਔਰ ਇਹ ਸਾਰੇ ਮਾਮਲੇ ਦੇ ਵਿੱਚ ਗੁਰਦੁਆਰਾ ਕੇਵਲ ਕਹਿੰਦੇ ਨੇ ਸਾਡਾ ਧਾਰਮਿਕ ਆਸਥਾ ਦਾ ਸਵਾਲ ਨਹੀਂ ਹੈ, ਇੱਕ ਕਮਿਊਨਿਟੀ ਦਾ ਇੱਕ ਜਗ੍ਹਾ ਹੁੰਦੀ ਹੈ, ਮਲਟੀਪਰਪਜ਼ ਉੱਥੇ ਜਿਹੜੇ ਸਪੋਰਟ ਹੁੰਦੀ ਹੈ ਵੱਖ-ਵੱਖ ਮਾਮਲਿਆਂ ਦੇ ਵਿੱਚ। ਔਰ ਇਹ ਕਰਨ ਤੋਂ ਪਹਿਲਾਂ ਜੇਕਰ ਇਹ ਹੁੰਦਾ ਕਿ ਤੁਸੀਂ ਉਹ ਭਾਈਚਾਰੇ ਦੇ ਜਿਹੜੇ ਆਗੂ ਨੇ ਉਹਨਾਂ ਨਾਲ ਹੀ ਬੈਠ ਕੇ ਗੱਲ ਕੀਤੀ ਜਾਂਦੀ ਜਾਂ ਉਹ ਸਾਰੀਆਂ ਚੀਜ਼ਾਂ ਕੀਤੀਆਂ ਜਾਂਦੀਆਂ, ਫੋਰਸਫੁਲ ਕਰ ਫੁੱਲੀ ਕਰਨ ਦੀ ਬਜਾਏ, ਤਾਂ ਇੱਕ ਅਲੱਗ ਤਰੀਕਾ ਹੈ। ਪਰ ਫੋਰਸ ਜਿਹੜੀ ਹੁੰਦੀ ਹੈ ਇਹਦੇ 'ਚ ਬਹੁਤ ਤਾਕਤ ਹੁੰਦੀ ਹੈ। ਫੋਰਸ ਦਿਮਾਗ ਵੀ ਖਰਾਬ ਕਰ ਦਿੰਦੀ ਹੈ। ਜਿਹਦੇ ਕੋਲ ਫੋਰਸ ਹੈ ਉਹ ਕਹਿੰਦਾ ਮੈਂ ਕਿਉਂ ਪੁੱਛਣ ਜਾਵਾਂ ਕਿਸੇ ਨੂੰ, ਮੇਰੇ ਕੋਲ ਤਾਕਤ ਹੈ, ਜਾ ਕੇ ਕੱਢ ਲਿਆਵਾਂਗੇ ਜਿੱਥੇ ਛੁਪਿਆ ਕੋਈ ਬੰਦਾ, ਦੇਖ ਲਾਂਗੇ ਜੋ ਸਾਡੇ ਕੋਲ ਹੈਗੀ, ਸਾਡੀ ਆਪਣੀ ਬਿਜ਼ਨਸ ਉਸ ਲੈਵਲ ਦੀ ਹੈ, ਸਾਡਾ ਨਿਗਰਾਨ ਉਸ ਲੈਵਲ ਦਾ ਸਿਸਟਮ ਕੰਮ ਕਰਦਾ। ਪਰ ਇਹਦਾ ਅਸਰ ਲਾਜ਼ਮੀ ਹੈ। ਗਵਰਨਮੈਂਟ ਆਫ ਇੰਡੀਆ, ਜਿਹੜੇ ਨਰਿੰਦਰ ਮੋਦੀ ਸਾਹਿਬ ਇਹ ਕਹਿੰਦੇ ਰਹੇ, ਪ੍ਰਧਾਨ ਮੰਤਰੀ ਸਾਡੇ, ਕਿ Trump my friend, Donald my friend, ਇਹ ਫਰੈਂਡਸ਼ਿਪ ਮਾੜੀ ਮੋਟੀ ਚੱਲਦੀ ਹੈ ਕਿ ਨਹੀਂ? ਕੀ ਪ੍ਰਧਾਨ ਮੰਤਰੀ ਵੱਖ-ਵੱਖ ਵਿਸ਼ਵਾਸਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਧਾਰਮਿਕ ਅਕੀਦਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਮੁੱਦਾ ਡੋਨਲਡ ਟਰੰਪ ਨਾਲ ਉਠਾਉਣਗੇ ਕਿ ਠੀਕ ਹੈ ਤੁਹਾਡੀ ਪਾਲਿਸੀ ਆਪਣੀ ਹੈ, ਪਰ ਉਹ ਪਾਲਿਸੀ ਨੂੰ ਲਾਗੂ ਕਰਨ ਦੇ ਵੇਲੇ ਤਕਲੀਫ ਨਾ ਹੋਵੇ ਉਸ ਪੱਧਰ ਦੀ ਲੋਕਾਂ ਨੂੰ, ਕੋਈ ਇਹੋ ਜਿਹਾ ਢੰਗ ਤਰੀਕਾ ਲੱਭਿਆ ਜਾਵੇ, ਤੇ ਇਹ ਕਿਉਂ ਨਹੀਂ ਹੋ ਸਕਦਾ? ਜਾਂ ਖਾਮੋਸ਼ੀ ਰਹੂਗੀ ਚਾਰ ਚੁਫੇਰੇ? ਜੇ ਖਾਮੋਸ਼ੀ ਰਹੂਗੀ ਤਾਂ ਅਲੱਗ ਗੱਲ ਹੈ। ਨਾ ਕੇਵਲ ਪ੍ਰਧਾਨ ਮੰਤਰੀ ਨੂੰ, ਪੰਜਾਬ ਦੇ ਚੀਫ ਮਿਨਿਸਟਰ ਜਿਹੜਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਨੇ, ਜਿਹੜੇ ਕਹਿੰਦੇ ਸੀ ਉਧਰੋਂ ਆਉਣਗੇ ਬੰਦੇ ਸਾਡੇ ਤੱਕ ਕੰਮ ਕਰਨ ਲਈ, ਉਹ ਤੁਹਾਡੇ ਵਾਲਿਆਂ ਨੂੰ ਭੇਜ ਰਹੇ ਨੇ। ਆਪਣੇ ਵੱਲੋਂ ਤਰੱਦਦ ਕਰੋ, ਸੌਖੇ ਤਰੀਕੇ ਨਾਲ ਲੈ ਆਓ ਜਿਹੜੇ ਬੰਦੇ ਜਿਹੜੇ ਬੰਦੇ ਉੱਥੇ ਨਹੀਂ ਜਿਨ੍ਹਾਂ ਕੋਲ ਕਾਗਜ਼। ਹੋ ਸਕਦਾ ਬਹੁਤ ਸਾਰਿਆਂ ਕੋਲ ਇਹੋ ਜਿਹਾ ਵੀ ਸਿਸਟਮ ਹੋਵੇ ਕਿ ਟਿਕਟ ਹੀ ਨਾ ਹੋਵੇ ਆਉਣ ਦੀ, ਹੋਰ ਚੀਜ਼ਾਂ ਨਾ ਹੋਣ। ਵੈਸੇ ਤਾਂ ਕਿਹਾ ਜਾ ਰਿਹਾ, ਅਮਰੀਕਾ ਦੇ ਅੰਦਰੋਂ ਵੀ ਵਿਰੋਧ ਉੱਠ ਰਿਹਾ। ਉਹ ਕਹਿੰਦੇ ਨੇ ਇਹਨਾਂ 'ਚ ਬਹੁਤ ਬੰਦੇ ਉਹ ਨੇ ਜਿਹੜੇ ਕਮਾਊ ਨੇ, ਜਿਹੜੇ ਘੱਟ ਪੈਸਿਆਂ ਤੇ ਕੰਮ ਕਰਦੇ ਨੇ, ਜਿਹੜੇ ਟੈਕਸ ਪੇ ਕਰਦੇ ਨੇ, ਇਸ ਲਈ ਤੁਸੀਂ ਤੁਰੰਤ ਨਹੀਂ ਇਹਨੂੰ ਕਰ ਸਕਦੇ, ਇਹਨੂੰ ਦੇਖਣ ਤੇ ਸੋਚਣ ਦਾ ਸਵਾਲ ਹੈ। ਪਰ ਇਧਰੋਂ ਵੀ ਕੋਈ ਆਵਾਜ਼ ਉੱਠੇਗੀ ਕਿ ਨਹੀਂ? ਜਦੋਂ ਬੰਦੇ ਜਾਂਦੇ ਨੇ ਪੇਕੇ ਘਰ ਤੋਂ ਕੋਈ ਆਵਾਜ਼ ਨਾ ਉੱਠੇ ਤਾਂ ਵੀ ਬੜੀ ਪ੍ਰੋਬਲਮ ਹੋ ਜਾਂਦੀ ਹੈ। ਇਹ ਬੜਾ ਵੱਡਾ ਕੰਮ ਹੈ। ਜਾਂ ਉਜਾੜਾ ਹੋ ਗਿਆ ਸਾਰ ਚਾਰ ਚੁਫੇਰੇ ਉਜਾੜੇ ਦੀ ਗੱਲ ਹੈ ਨਾ, ਪ੍ਰਾਈਮ ਗਵਰਨਮੈਂਟ ਆਫ ਇੰਡੀਆ ਬੋਲੇਗੀ। ਉਹਨਾਂ ਨੇ ਕਹਿਤਾ ਆਪਦੇ ਕੱਢ ਲਓ, ਕਹਿੰਦੇ ਅਸੀਂ ਲੈ ਜਾਵਾਂਗੇ ਜੀ, ਸ਼ਰਾਫਤ ਦੇ ਨਾਲ ਬੰਦੇ ਲੈ ਜਾਵਾਂਗੇ, ਕੋਈ ਨਹੀਂ ਤੁਹਾਡੇ, ਗਵਰਨਮੈਂਟ ਆਫ ਇੰਡੀਆ ਨੇ ਕਹਿਤਾ। ਪੰਜਾਬ ਵਾਲੇ ਦਾ ਤਾਂ ਖੈਰ ਏਜੰਡਾ ਹੀ ਨਹੀਂ ਕਿਸੇ ਦਾ, ਨਾ ਇਹ ਐਸਜੀਪੀਸੀ ਦਾ ਉਸ ਰੂਪ ਚ ਏਜੰਡਾ, ਕੋਈ ਨਹੀਂ ਬੋਲ ਰਿਹਾ। ਜੇ ਕੋਈ ਹਾਅ ਦਾ ਨਾਰਾ ਕਿਸੇ ਲਈ ਮਾਰ ਹੀ ਨਹੀਂ ਰਿਹਾ ਤਾਂ ਐਡੀਆਂ ਐਡੀਆਂ ਸੰਸਥਾਵਾਂ ਕਾਹਦੇ ਵਾਸਤੇ ਨੇ?
ਤਾਂ ਰਾਜਗੱਦੀਆਂ ਲੋਕਾਂ ਨੇ ਉਹਨਾਂ ਦੇ ਟੈਕਸਾਂ ਤੋਂ ਪਾਲਣ ਵਾਲੇ ਬੰਦੇ ਇਹੋ ਜਿਹੇ ਪੈਦਾ ਕਿਉਂ ਕੀਤੇ ਨੇ? ਉਹਨਾਂ ਦੀ ਰੈਲੇਵੈਂਸ ਕੀ ਹੈ, ਪ੍ਰਸੰਗਿਕਤਾ ਕੀ ਹੈ, ਜੇ ਤੁਸੀਂ ਔਖੇ ਸਮਿਆਂ ਦੇ ਵਿੱਚ ਲੋਕਾਂ ਦੇ ਨਾਲ ਨਹੀਂ ਖੜਨਾ? ਇਹਨਾਂ ਚੀਜ਼ਾਂ ਨੂੰ ਦੇਖਣਾ ਤੇ ਵਾਚਣਾ, ਔਰ ਇਹ ਆਵਾਜ਼ ਸਧਾਰਨ ਲੋਕਾਂ ਨੇ ਉਠਾਉਣੀ ਹੈ ਇਹਨਾਂ ਕੋਲੇ ਕੋਲੇ। ਇਹ ਤੁਹਾਡੇ ਚੁਣੇ ਹੋਏ ਐਮ ਐਲ ਏ, ਐਮ ਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਐਸ ਜੀ ਪੀ ਸੀ, ਸਭ ਦੇ ਲੀਡਰਾਂ ਨੂੰ ਸਵਾਲ ਜ਼ਰੂਰ ਪੁੱਛੋ ਕਿ ਤੁਸੀਂ ਕੀ ਕਰ ਰਹੇ ਹੋ ਇਹਨਾਂ ਮਾਮਲਿਆਂ ਦੇ ਵਿੱਚ, ਜਿਹੜਾ ਨਵੀਂ ਪ੍ਰੋਬਲਮ ਆ ਗਈ ਹੈ ਅਮਰੀਕਾ ਦੇ ਵਸਿੰਦਿਆਂ ਨੂੰ, ਜਿਹੜੇ ਇੱਥੋਂ ਪੰਜਾਬੀ ਨੇ, ਸਿੱਖ ਨੇ, ਹੋਰ ਇੰਡੀਆ ਚੋਂ ਗਏ ਲੋਕ ਨੇ, ਉਹਨਾਂ ਲਈ ਕੀ ਕਰ ਰਹੇ ਹੋ? ਘੱਟੋ ਘੱਟ ਸਵਾਲ ਤਾਂ ਹੋਵੇ। ਜਵਾਬ ਦੇਣ ਜਾਂ ਨਾ ਦੇਣ ਉਹਨਾਂ ਦੀ ਮਰਜ਼ੀ ਹੈ। ਫਿਰ ਤੁਸੀਂ ਦੇਖ ਲਿਓ ਕਿ ਲੀਡਰ ਤੁਹਾਡੇ ਰਹਿਣਗੇ ਜਾਂ ਨਹੀਂ ਰਹਿਣਗੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।